ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ LAKHA DHILLON BHAINI ਬਾਗ ਭੈਣੀ ਵਾਲੇ ਦੇ ਬਲੌਗ 'ਚ। ਤੇ ਬਲੌਗ ਦੀ ਕਰਦੇ ਸ਼ੁਰੂਆਤ। ਉੱਥੇ ਪਹਿਲਾਂ ਬਾਬਾ ਸਾਹਿਬ ਨੂੰ ਤੰਦਰੁਸਤੀਆਂ ਬਖਸ਼ੇ ਤੇ ਹੈਪੀ ਲੋਹੜੀ ਸਾਰਿਆਂ ਨੂੰ। ਤੇ ਇਹ ਲੋਹੜੀ ਦਾ ਬਲੌਗ ਆਪਾਂ ਕਰਦੇ ਸ਼ੂਟ ਤੇ ਆਪਾਂ ਤੂੰ ਹੀ ਚਲਾ ਲਈ, ਆਪਣੀ ਤੂੰ ਹੀ ਚੱਲ ਪਈ ਸੀਗੀ। ਦੇਖ ਰਹੇ ਹੋ ਤੂਹੀਆਂ ਪੈ ਗਈਆਂ ਅੱਡੋ ਅੱਡੀ। ਇੱਧਰ ਇੱਕ ਆ ਪੈ ਗਈ, ਇੱਕ ਉਹ ਪੈ ਰਹੀ ਹੈਗੀ, ਆ ਬੁੜੀਆਂ ਦੀ ਹੈਗੀ, ਆ ਵੈਸੀ ਪਾਈ ਹੋਈ ਆਪਣੀ। ਤੇ ਹਾਂ ਲਓ ਜੀ, ਇਹ ਹੋ ਗਈਆਂ ਦੋ। ਹੁਣ ਇਹ ਤੋਂ ਬਾਅਦ ਆਪਾਂ ਚੱਲਾਂਗੇ ਪਿੰਡ 'ਚ ਤੇ ਤੁਹਾਨੂੰ ਮਿਲ ਦਿਖਾਉਂਦੇ ਆ ਪਿੰਡ ਦੀ ਲੋਹੜੀਆਂ। ਚੱਲਦੇ ਆਂਗੇ ਲੋਹੜੀ ਵੰਡਣਾ ਪਿੰਡ 'ਚ ਤੇ ਵੀ ਤੇ ਚਲੋ ਉਹ ਖੜਾ ਉਹ ਫੜਾ ਤੇ ਚਲੋ ਹੁਣ ਆਪਾਂ ਤੁਹਾਨੂੰ ਮਿਲਦੇ ਆਂ ਜਾ ਕੇ ਲੋਹੜੀਆਂ ਦੇ ਕਰਾਉਣਾ ਦਰਸ਼ਨ। ਕਿਹੋ ਨਹੀਂ ਲਾ ਕੇ ਰੱਖ ਬਸ ਐਂ। ਚਲੋ ਖੋਲਿਆ ਸੀ, ਖੋਲ ਲਾ।
ਖੋਲ ਛੱਡ ਦੇ।
ਨਾ ਲੋਕ ਲੱਗ ਗਿਆ ਮਾਸੀ ਤੋਂ ਆਪੇ
ਲੋਕ ਲੱਗ ਗਏ ਪੁੱਤ।
ਤੇ ਇੱਥੇ ਹੀ ਲੱਗ ਗਿਆ।
ਚੱਲ ਵੀਰੇ।
ਚਲੋ। ਮੈਂ ਤਾਂ ਪਾਉਂਦੀਆਂ ਨੇ ਚਲੋ।
ਉਹ ਸੀਗੀ ਲੋਹੜੀ।
ਇੱਥੋਂ ਕਿਹੜੇ ਪਾਸੇ ਟੱਪ ਗਏ?
ਆਏ ਟੱਪ ਗਏ।
ਇੱਥੇ ਖੜਾਉਣਗੇ। ਖੜਾ ਲਈ, ਖੜਾ ਲਈ, ਇੱਥੇ ਰੋਕ ਲੈ ਪਿੱਛੇ। ਆ ਲੈ, ਇੱਥੇ ਰੋਕ ਲੈ, ਪਿੱਛੇ ਰੋਕ ਲੈ, ਪਿੱਛੇ ਆਪੇ ਖੜ ਜਾਣਗੇ। ਆ ਫੜ, ਪਿੱਛੇ ਰੱਖ ਨਾ ਤੂੰ ਹੀ ਤੂੰ। ਆ ਲੈ, ਆ ਫੜ ਤੂੰ।
ਲਓ ਜੀ, ਛੱਡ ਦੇ। ਇਹ ਹੈ ਜੀ ਲਾਲਾ ਗੱਦੀ ਦੀ ਧਰਮਸ਼ਾਲਾ।
ਇਹ ਬਹੁਤ ਪੁਰਾਣੀ ਧਰਮਸ਼ਾਲਾ ਜੀ, ਇੱਥੇ ਸਭ ਸੁੱਖਾਂ ਪੂਰੀਆਂ ਹੁੰਦੀਆਂ ਨੇ। ਆਹ ਇਹਦੇ 'ਚ ਦੇਖੋ, ਸਿੱਧੂ ਮੂਸੇ ਦੀ ਫੋਟੋ ਲੱਗੀ ਹੋਈ ਹੈ ਬਈ ਮਨੀ ਟ੍ਰੇਲਰ 'ਚ। ਦੇਖੋ ਦੀਗੀ ਮੂਸੇ ਵਾਲਾ ਜੱਟ ਵੀ ਖੜਾ ਬਈ ਲੋਹੜੀ 'ਚ।
ਬਹਿ ਜੀਏ।
ਹਾਂ ਏ।
ਹੁਣ ਇਹ ਪੁੱਛ ਲਓ ਇਹਨਾਂ ਨੂੰ ਹੁਣ।
ਲਓ ਜੀ, ਚੱਲਦੇ ਗਾਂ ਵਾਲੀ ਤੇ।
ਚੱਲ ਲੱਖੀ, ਇਹ ਆ ਕੇ ਚੱਲਾਂਗੇ।
ਲੈ ਫੜ ਆਈ ਤਾਂ
ਹਾਰਨ ਮਾਰ ਦੇ, ਚੱਲ। ਚਲੋ ਜੀ। ਹੂੰ
ਆਹ ਤੇ ਫੋਟੋ ਬਣਾ ਲੈ। ਚਲੋ ਚੱਲੀ ਜਾਣੇ, ਸਾਰੀ ਬਣਾ ਕੇ ਚੱਲੀ ਬਣ ਕੇ।
ਚੱਲੀ ਜਾਣ ਦੇ।
ਹਾਂ, ਇਹ ਰੱਖੀ ਕੈਮਰਾ ਆਈ ਸੀ।
ਆ ਵੀ ਲੋਟ ਹੈ, ਨੇੜੇ ਨੇੜੇ ਧੂਈਆਂ, ਨੇੜੇ ਨੇੜੇ ਧੂਈਆਂ ਇੱਥੇ। ਉਹ ਅੱਜ ਕੱਲ੍ਹ ਲੋਕ ਲੜਦੇ ਨੇ ਆਪੋ ਆਪਦੇ ਬਾਰਾਂ ਚ ਪਾ ਕੇ ਬਹਿ ਜਾਂਦਾ ਅਗਲਾ ਹਰ ਇੱਕ ਚੱਲ।
ਹਾਂ, ਆ ਗਈ ਤੇਰੇ ਸਾਈਡ
ਉਹ ਆ ਗਏ ਪਾਲੇ, ਆ ਗਏ, ਆ ਗਏ ਪਾਲੇ, ਨੇਰੀਆਂ ਤੋਂ ਵੱਜੀਆਂ ਹੁੰਦੀਆਂ।
ਦੇਤਾ ਆਏ ਇੱਥੇ ਰੱਖੋ ਫੜਾਏ ਹੱਥ ਹੱਥ ਪਾਉਂਦੀ ਇੱਥੇ ਐ ਧਰ ਲਾ, ਆਏ ਥੱਕੂਗਾ ਨਹੀਂ।
ਆਉਂਦੀ ਹੁੰਦੀ ਆ ਪਾਲੇ। ਆਪਣੇ ਤੱਕ ਮੈਂ ਪਾਲੇ।
ਸਾਰਿਆਂ ਦਾ ਪਤਾ ਲੱਗ ਜੂ,
ਨਹੀਂ ਥੱਕਣ ਥੱਕਣ ਥੁੱਕਣ ਦਾ ਤਾਂ ਕੋਈ ਨਹੀਂ।
ਸਾਰਿਆਂ ਦਾ ਪਤਾ ਲੱਗ ਜੂ ਕਿੰਨੇ ਕੁ ਉਹ ਕੀਤਾ। ਲੋਹੜੀ ਵੰਡੀ ਆ, ਰਿਹਾ ਤਾਂ ਨਹੀਂ ਕੋਈ।
ਹੂੰ
ਪੰਜ ਮਿੰਟ ਹੀ ਹੋਏ ਨੇ ਆਪਾਂ ਨੂੰ ਆਏ ਨੂੰ।
ਹੂੰ ਠੀਕ ਹੈ ਜੀ, ਠੀਕ ਹੈ, ਵਧੀਆ।
ਲੋਹੜੀ ਹੋ
ਰੁਪਈ ਆ ਗਈ।
ਹਾਂ,
ਹੂੰ।
ਬਾ ਬਾਹਲੀ ਦੂਰ ਨਹੀਂ ਜਾਵੇ। ਹਾਂ ਨਾ ਕੀ ਕਰਦਾ
ਇੱਥੇ ਤਾਂ ਬੈਠਾ ਹੀ ਨਹੀਂ ਕੋਈ।
ਇੱਥੇ
ਪਾਉਂਦੀਆਂ ਨੇ ਅਗਲੇ ਨੇਰੇ ਕਰਕੇ।
ਹੂੰ ਬੀਰੂ ਮਿਸਤਰੀ ਕੇ ਹੈ।
ਬੀਰੂ ਮਿਸਤਰੀ ਦੇ।
ਹਾਂ ਨਾ।
ਚਲੋ ਵੀ ਬੀਰੂ ਮਿਸਤਰੀ ਕੇ।
ਹੂੰ
ਅੰਮ੍ਰਿਤ ਨੂੰ ਕਹੇ ਤੜਕੇ ਵੀਡੀਓ 'ਚ ਵੀ ਆਵੇਗਾ।
ਕੱਢੀਆਂ ਦੋ ਹੀ ਹਰਿਆਣਾ ਨੰਬਰ ਕਰ ਕਰਦੇ
ਹੂੰ
ਤੇ ਮੇਰੇ ਪਿਓ ਵਾਲਾ ਕੰਮ ਕਹਿੰਦਾ ਕਿ ਉੱਥੇ ਹੀ ਖੜਾ ਖੜਾ ਰਿਹਾ। ਤੂੰ ਕਹਿੰਦਾ ਉਹ ਜਦੋਂ ਇੱਕ ਦਿਨ ਦੇਖਿਆ ਉਹਨਾਂ ਮੁੜ ਕੇ ਇੱਧਰ ਗਏ ਨਹੀਂ।
ਚੱਲ ਕੋਈ ਜਾਣ ਜਾਣ ਦੇ, ਜਿੱਧਰ ਜਾਂਦੇ ਚੱਲੇ ਜਾਣ ਦੇ, ਮਗਰ ਹੀ ਤੇਰੇ ਚੱਲ।
ਡੇਰੇ ਵਾਲੀ ਤਾਂ ਮੁੱਖ ਨਾ ਹੈ ਹੋਊਗੀ।
ਇੱਧਰ ਹੋਣੀ ਇੱਧਰ ਹੈਗੀ ਆ।
ਆ ਇਹ ਤਾਂ ਮੁੱਖ ਹੈ ਵੀ।
ਇੱਧਰ ਨੂੰ ਬਾਕੀ ਹੁਣ
ਡੇਰੇ ਵਾਲੇ ਤਾਂ ਇੱਥੇ ਆ ਡੇਰਾ।
ਹਾਂ, ਡੇਰੇ
ਦੇਖਾ ਹੀ ਨਹੀਂ ਦੇਖਦੇ।
ਚੱਲ ਜਿੱਥੇ ਖੜ ਗਿਆ ਉੱਥੋਂ ਪੁੱਠੇ ਮੋੜ ਲਿਆਵਾਂਗੇ ਤੇ ਆ ਇਹਦੇ ਨਾਲ ਵੰਡ ਜਾਂਗੇ।
ਹੈਂ।
ਉਹਨੂੰ ਕਹਿੰਦੇ ਤੁਸੀਂ ਇੱਥੇ ਖੜ ਜਾਓ, ਅਸੀਂ ਵੰਡ ਕੇ ਆਉਣੇ ਆ।
ਹਾਂ।
ਹੁਣ ਤਾਂ ਇੱਥੇ ਭਾਨੀ ਕੇ ਵਾਰ ਚ ਖੜੂ ਆ ਕੇ।
ਹਾਂ, ਉਹ ਤਾਂ ਇੱਥੇ
ਚੱਲ ਚੱਲ, ਉਹਦੇ ਬਰਾਬਰ ਲਾ।
ਮਾ
ਹੁਣ ਕਹਿੰਦੇ ਉੱਥੇ ਡੇਰੇ ਤੇ ਚੜਾ ਕੇ ਆਈਏ।
ਕਿਹਦਾ ਵਾਰ ਆ ਗਿਆ?
ਭਾਨੀ ਕਾ ਗਿਆ ਭਾਈ।
ਮੂਰੇ
ਪਾਸੇ ਤੇ ਲਾ ਲਾ, ਪਾਸੇ ਤੇ, ਪਾਸੇ ਤੇ ਲਾ ਲਾ, ਖੜਾ ਲਾ ਇੱਥੇ।
ਪਹਿਲੇ ਮੰਜੀ ਤੇ
ਉਹ ਡੇਰੇ ਵਾਲੀ ਥਾਈ 'ਚ ਵੀ ਮੱਥਾ ਟੇਕ ਕੇ ਆਉਣਾ, ਇੱਧਰ ਮੋੜ ਲੈ। ਆ ਡੇਰੇ ਵਾਲੀ ਥਾਈ 'ਚ ਨਹੀਂ ਮੱਥਾ ਟੇਕਣਾ ਸੀਗਾ? ਆ ਇੱਥੇ ਉਰਲੀ 'ਚ
ਡਾਕਖਾਨੇ ਵਾਲੀ।
ਖਾਣੇ ਵਾਲੀ ਚ।
ਡਾਕ ਖਾਨੇ ਵਾਲੀ। ਚੱਲ ਫਿਰ ਕਿੱਥੇ ਐ? ਆ ਗਾਂਧੀ ਕਮਾਲਾ।
ਪਹਿਲਾਂ ਤਾਂ ਚਾਚੇ ਨੂੰ ਮਾਰ ਤੂੰ ਕੰਨ ਕਮਾਨ ਜਾਂ ਕੋਈ ਤੂੰ
ਹੂੰ
ਉਹ ਤਾਂ ਆਹ ਮੰਜੀ ਦਾ ਐਂ ਕਹਿਣਾ ਮੈਨੂੰ ਚੋਹ ਇਹ ਸਾਹਬ ਆਪਾਂ ਉਹਦੇ ਦੀਆਂ ਹੁਣ ਇਹਨੇ ਛੱਡਣ ਚਲਾਈ ਨੇ ਸੰਤ।
ਹਾਂ
ਬ੍ਰੇਕ, ਹੈਂਡ ਬ੍ਰੇਕ ਇਹਦੇ ਲਾ ਰੱਖੇ ਨਾ।
ਹਾਂ, ਉਹ ਮੈਂ ਤਾਂ ਇਹ ਤਾਂ ਸਾਹਿਬ
ਨਾ, ਹੈਂਡ ਬ੍ਰੇਕ ਤਾਂ ਕਰਨ ਲੱਗੇ।
ਲਿਆ ਕੇ ਤੁਹਾਡੇ ਵਰਗ ਬੋਲ ਉਹ ਇਹ ਤਾਂ ਠੀਕ ਹੈ। ਮੈਂ ਉਹਨੇ ਆਪਦੇ ਹਿਸਾਬ ਨਾਲ ਕਰਾਈ ਹੋਈ ਸੀ ਜਿੱਥੇ ਜਾ ਡਿੱਕਾ ਗੱਡੀ ਜਰਕ ਨੇ ਖੜਦੀ ਬ੍ਰੇਕ।
ਕੀ ਉਹ ਬ੍ਰੇਕਾਂ ਨੂੰ ਆ ਪੜ ਆਪਦੀ ਅਣਜਾਣ ਡਰਾਈਵਰ ਦੀ ਨਿਸ਼ਾਨੀ ਇਹੀ ਹੁੰਦੀ ਆ। ਇਹਨੂੰ ਪਤਾ ਕੀ ਕਰਨਾ, ਇਹ ਇੱਥੇ ਜੇ ਐਂ ਕਰਕੇ ਛੱਡ ਦੇ, ਅ- ਇੰਨੇ ਦੀ ਪੜਾਕਾ ਪਾ ਗਈ ਵਿੱਚ ਕੀ ਕਰਨਗੇ, ਤਾਰ ਨੂੰ ਪੂਰਾ ਫੁੱਲ ਖਿੱਚ ਕੇ ਕਰ ਦੇਣਗੇ, ਮੁੜ ਕੇ ਢੇਲੀ ਹੋ ਜਾਂਦੀ ਹੈ ਉਹ, ਮੁੜ ਕੇ ਰੁਕਦੀ ਨਹੀਂ ਗੱਡੀ, ਕਿੰਨੀ ਉਹ ਕਰੀ ਚੱਲੋ। ਬਾਹੂ ਬਈ ਵਿੱਚ ਹੀ ਮਾਰ ਗਿਆ ਨਾ।
ਬਣਿਆ ਹੋਊ ਮਾੜਾ ਸਾਈਡ ਤੇ ਰੱਖਾ ਉਹਦੀ ਤੇ
ਹਾਂ,
ਸੀਸਾ ਦੇਖ ਕੇ ਮੈਂ ਕਰ ਗਿਆ।
ਆਊਗਾ ਮਗਰ।
ਤੇ ਬਾਈ ਕਹਿੰਦਾ ਤੂੰ ਫੜਾ ਭਾਈ ਬਾਬੇ ਹਰਾਂ ਨੂੰ। ਉਹ ਤੇ ਮਹਾਂ ਤੂੰ ਫੜਾ
ਉਹ ਮੈਂ ਉਹ ਇੱਕ ਆ ਗਿਆ ਫੁੱਫੜ ਜੀ, ਮਹਾ ਠੀਕ ਹੈ ਬਸ।
ਵਿਸਾਖਾ ਤੀ
ਹਾਂ, ਮੈਂ
ਮੁੰਨੀ ਕਾ
ਮੈਂ ਫਿਰ ਘੱਟ ਜਾਣਦਾ ਨਾ।
ਫੁੱਫੜ ਜੀ ਕਿਵੇਂ ਕਹਤਾ ਓਏ।
ਕਦੇ ਭਾਣੇ ਕਦੇ ਫੜ ਜੀ ਕਹਿੰਦੇ।
ਪਤਾ ਹੀ ਨਹੀਂ।
ਚੱਲ ਆ ਵਧੀਆ ਹੋ ਗਿਆ, ਨਾਲੇ ਵਿਹੜੇ ਵਿੱਚ ਦੀ ਨਹੀਂ ਲੱਗਦਾ।
ਹਾਂ
ਉਹਦਾ ਵਿਹੜੇ 'ਚ ਵੀ ਥਾਈ।
ਆ ਫੜੀ।
ਹਾਂ, ਅੰਦਰ ਜਾਇਆ ਭਾਈ, ਇਹਨੂੰ ਲੈ ਕੇ ਆਇਆ ਕਹਿੰਦਾ ਅੰਦਰ
ਹਾਂ, ਅੰਦਰ ਜਾਇਆ ਫੜਾ ਇਹਦੇ। ਅਹ ਚੱਲ ਮੈਂ ਗੱਡੀ ਗਾਹਾਂ ਕਰ ਲੂੰਗਾ।
ਉਹ ਵਿੱਚ ਹੀ ਬੈਠੀਆਂ ਨੇ ਕਬਾਗੀਆਂ
ਨਾ ਲੈ।
ਲੈ ਮੈਨੂੰ ਫੜਾ ਦੇ, ਮੈਂ ਵਗ ਜਾਂਦਾ।
ਆਈ ਫੜਾ ਰਹੀ, ਬਣਾ ਲਈ ਬਈ ਵਿੱਚ।
ਬਸ।
ਸਤਿ ਸ੍ਰੀ ਅਕਾਲ ਜੀ।
ਉਹ ਗੱਡੀ ਤੋਂ ਆਈ ਨਾ, ਗੱਡੀ ਦੇ ਵੱਧ ਪਈ।
ਹੋਰ ਠੀਕ ਹੋ ਜੀ? ਠੀਕ ਹੈ ਜੀ, ਠੀਕ ਹੈ।
ਪਹਿਲਾਂ ਆਹ ਬਾਰ ਖੋਲ ਕੇ ਰੱਖੋਗੇ ਤੁਸੀਂ?
ਉਹ ਯਾਰ ਇਹ ਹੁਣੀ ਪੈਣਾ।
ਅਸੀਂ ਹੋ ਉੱਥੋਂ
ਆ ਜਾਓ ਜੀ।
ਅਸੀਂ ਐਂ ਹੀ ਲੈ ਕੇ ਮੈਂ ਕਿਹਾ
ਆ ਗਏ, ਆ ਗਏ, ਆ ਗਏ। ਚੱਲ ਵੀ ਤੂੰ ਐ ਕਰ ਲੱਖੇ, ਗਾਂਹ ਕਰਕੇ ਇੱਧਰ ਬੈਕ ਕਰ ਲੈ, ਗੱਡੀ ਲੰਘ ਜੂਗੀ। ਜਾਂ ਖੜਾਈ ਰੱਖੋ, ਗੱਡੀ ਲੰਘ ਜੂਗੀ ਇੱਧਰ। ਰੋਕ ਕੇ ਰੱਖੀ, ਰੋਕ ਕੇ ਰੱਖ, ਕੋਈ ਨੀ ਲੰਘ ਜੂਗੀ। ਥੋੜੀ ਗਾਂਹ ਕਰ ਲਾ ਲੱਖੇ, ਹੋਰ ਗਾਂਹ ਕਰ ਥੋੜੀ ਜਿਹੀ। ਚੱਲ ਲੰਘ ਗਈ, ਆਉਣ ਦਿਓ ਜੀ। ਹਾਂ ਹਾਂ ਪੁੱਠੀ। ਆ ਲੰਘਾ ਲਾ ਜਰ, ਕਿਉਂ ਟੀਟੀ ਕਰੀ ਜਾਂਦਾ?
ਭਾਈ ਫਿਰ ਆਪਾਂ ਤਾਂ ਹੀ ਚੱਕ ਦਾਂਗੇ।
ਅਸੀਂ ਬੋਲਦੇ ਜੇ ਵਾਲੀ
ਇੱਧਰ ਨੇੜੇ ਆ ਗਈ, ਬੈਠੇ ਤਾਂ ਸੱਤ ਅੱਠ ਬੰਦੇ ਹੀ ਆ ਭਾਈ। ਚੱਲ ਚੱਲ, ਜਾਣ ਦੇ, ਜਾਣ ਦੇ, ਜਾਣ ਦੇ। ਮੇਰੇ ਵਾਲੀ ਸਾਈਡ ਰੱਖ, ਬਹੁਤ ਥਾਂ ਪਿਆ ਇੱਧਰ, ਮੇਰੇ ਵਾਲੇ ਪਾਸੇ ਰੱਖ।
ਮੈਂ ਇੱਧਰ ਹੀ ਮੋੜਦਾ ਜੀ।
ਚੱਲ ਘੁਮਾ ਦੇ ਫਿਰ, ਥਾਂ ਹੈਗਾ ਤਾਂ। ਹਾਂ ਗੇਟ ਆ ਇਹਦਾ। ਮੁੜਿਓ ਮੁੜਿਓ, ਜਾਣ ਦੇ, ਜਾਣ ਦੇ, ਜਾਣ ਦੇ। ਚੱਲ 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 ਚੱਲ, ਮੁੜਿਓ ਮੁੜਿਓ ਮੁੜਿਓ, ਚੱਲ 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 ਚੱਲ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਚੱਲ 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 ਚੱਲ, ਲੈ ਜਾਣ ਦੇ, ਕਿੱਧਰ ਦੀ ਲੈ ਜਾਂਦਾ।
ਬਸ।
ਜਾਓ, ਅਸੀਂ ਤਾਂ ਹੁੰਦੇ ਆ।
ਚੱਲ ਜਿੱਧਰ ਮਰਜ਼ੀ ਤੁਰੇ ਜਾਣ, ਮਗਰੇ ਤੁਰੇ ਚਲੋ।
ਆਗੇ ਤੁਰੇ ਜਾਓ। ਹੁਣ ਉਹ ਜਿਹੜੀ ਉਹਨਾਂ ਦੇ ਬਾਹਰ ਕੇ ਤੂੰ ਇੱਥੇ ਦੇਖ ਕੇ ਪੰਡਤਾਂ ਦੇ ਬਾਹਰ ਕੇ ਤੂੰ ਉੱਥੇ ਫੜਾ ਕੇ ਜਾਊਗਾ।
ਕਿਹੜੇ ਪੰਡਤਾਂ ਦੇ?
ਉਹ ਜਿਹੜਾ ਉਹ ਨਹੀਂ ਹੈਗਾ ਬਿੱਟੂ ਦੇ ਪਿਓ, ਬਿੱਟੂ ਕੇ ਵਾਰ ਬਿੱਟੂ ਕੇ ਵਾਰ ਕੇ ਤੂੰ ਤੇ
ਉੱਥੇ ਤਾਂ ਹੈ ਨਹੀਂ।
ਹੈਗੀ ਆ ਭਾਈ ਪਿੱਛੇ ਸੱਤ ਦੇ ਸੱਤ ਹੋਰਾਂ ਨਹੀਂ ਹੈਗੀ, ਉਹ ਬਿੱਟੂ ਕੇ ਵਾਰ ਕੇ।
ਮੋਟਰਸਾਈਕਲ ਵਾਲੇ ਨੂੰ ਕਹੇ ਖੁੱਲੇ ਥਾਂ ਤੇ ਲੰਘਣ ਦੇਣਗੇ, ਹੁਣ ਨਹੀਂ ਲੰਘਣ ਦਿੰਦੇ। ਉੱਤੋਂ ਦੀ ਜਾਊ, ਵਿਹੜੇ ਵਿੱਚ ਦੀ ਜਾਊ।
ਲਓ ਜੀ, ਚੱਕੋ, ਬੁੜੀਆਂ ਬੁੜੀਆਂ ਬੈਠੀਆਂ ਨੇ।
ਉਹ ਤੂੰ ਤੇ ਜਾ। ਚੌਧਰੀਆਂ ਦੀ ਆ ਗਈ, ਚੌਧਰੀਆਂ ਦੀ।
ਚੌਧਰੀਆਂ ਦੇ ਨਹੀਂ ਆ ਗਏ।
ਉਰੇ ਉਰੇ ਰੱਖ ਮੜਾ, ਇੱਥੇ ਵੀਡੀਓ ਬਣਾ ਲਈ।
ਜੱਗਰ ਕੇ ਆ ਗਏ।
ਖੜਨਗੇ, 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 ਖੜਨਗੇ।
ਮੈਨੂੰ ਫੜਾ ਦੇ ਫਿਰ।
ਆ ਲੈ।
ਆਹ ਸਾਈਡ ਤੇ।
ਉਤਰੀਏ ਆਪਾਂ ਵੀ।
ਹਾਂ ਹਾਂ, ਉਤਰੋ ਭਾਈ, ਮਿਲਿਓ ਮਿਲਿਓ ਮਿਲਿਓ।
ਨਾ ਨਾ, ਖਾਣ ਮੰਜੀ।
ਉਹ ਤਾਂ ਡੱਬਾ ਚੱਕ ਲਿਆ ਕਰੋ ਨਾ।
ਕੋਈ ਨਾ, ਕੋਈ ਨਾ।
ਪਰਾਂ ਤਾਂ ਆਖਿਆ ਸੀ ਮਨਜੀਤ ਨੂੰ ਧਰ ਲੈ ਇੱਕ।
ਪਾਲ ਆ ਜਾਂਦਾ।
ਇਹ ਤਾਂ ਆਈ ਜਾਣੇ।
ਮੁੜ ਕੇ ਹੀ ਤਾਂ
ਹੂੰ, ਦੇਖ ਲਓ ਭਾਈ ਕੌਣ ਕੌਣ ਹੈ।
ਹੋਰ ਜੀ।
ਠੀਕ ਹੈ ਜੀ, ਤੂੰ ਵਾਲੀ ਲੋਹੜੀ ਚਲਾਵਾਂਗੇ ਚੱਲ।
ਜਵਾਕ ਕਰਦੇ ਨੇ ਉਹ ਜਿਹੜੇ ਰਹਿੰਦੇ ਨੇ, ਉਹ ਮੰਗਦੇ ਹੋਣਗੇ ਅਗਲਾ ਕਹੀ ਜਵਾਕ।
ਉਹਨਾਂ ਨੂੰ ਕਪੜਾ ਆ ਤਾਂ ਤੇਰਾ ਨੇਰੇ ਚ ਹੋ ਗਿਆ।
ਚੱਲ ਚੱਲ।
ਮੈਂ ਬਗਾਵ ਕਾ ਕਰਨਾ
ਗਾਂਹ ਕਰ ਲਈ ਖੁੱਲੇ ਥਾਂ 'ਚ।
ਨਾ ਉੱਥੇ ਤੇ ਤੂੰ ਹੀ ਆ ਗਈ ਬਈ ਨੇੜੇ।
ਨਹੀਂ, ਗਾਂਹ ਆਊਗਾ ਥਾਂ ਪਈ।
ਇਹ
ਗਾਂ ਦਾ ਵਿਹੜੇ 'ਚ ਖੜਾ ਹੋਊਗਾ, ਮੈਨੂੰ ਪਤਾ ਹੈ ਵਿਹੜੇ 'ਚ ਕੰਮ ਵੱਡਾ ਹੋਊ।
ਚੱਲ ਇੱਧਰ ਕਰ ਲੈ ਮਾੜਾ ਜਿਹਾ।
ਹਾਂ, ਇੱਧਰ ਨੇਰਾ ਨਾ, ਇੱਧਰ ਕੋਈ ਸਾਧਨ ਵੀ ਨਹੀਂ ਆਉਂਦਾ, ਉੱਥੇ ਸਾਧਨ ਵੀ ਬਾਹਲੇ ਆਉਣਗੇ।
ਪਤਾ ਨਹੀਂ ਕਿਹਦੀ ਬੁੜੀ ਹੈ, ਵੇਖੋ।
ਹੋਰ ਫਿਰ
ਹੂੰ, ਆ ਫਿਰਦਾ ਸ਼ਰਾਵਾਂ ਜਾ।
ਹੂੰ
ਹੂੰ ਹੂੰ ਹੂੰ।
ਹੂੰ
ਆਵਾਂ ਟਿੱਬੀਆਂ ਵਾਲੇ ਤੇ ਰੋਕ ਕੇ ਚੱਲ ਕੇ ਹੁਣ।
ਹੂੰ ਹੂੰ ਬਾਹਰ ਆ ਪਰ ਉਧਰ ਹੀ ਲੱਗੂਗਾ ਰੋਕ।
ਉਹ ਉੱਥੇ ਐ। ਹੁਣ ਉਹ ਉੱਥੇ ਟਿੱਬੀਆਂ ਤੇ ਹੀ ਲੈ ਚੱਲੀ, ਉੱਥੇ ਹੋਊਗਾ, ਟਿੱਬੀਆਂ ਤੇ ਖੜਾ ਹੀ ਚੱਲ ਕੇ।
ਹਾਂ ਹਾਂ ਹਾਂ।
ਚਲੋ ਜੀ। ਹਾਰਨ ਮਾਰ।
ਹਾਰਨ ਮਾਰਦੇ।
ਆ ਸਰਪੰਚ ਦਾ ਘਰ ਸੀਗਾ।
ਹਾਂ, ਸਰਪੰਚਾਂ ਦੇ ਹੋ ਭਾਈ।
ਕੁਰਸੀਆਂ ਦੇ ਲੱਗੇ ਕਿੰਨੇ ਤੇ ਆ।
ਹੋਰ ਆਹ ਸਰਪੰਚਾਂ ਦਾ ਉਰਲਾ ਘਰ ਸੀ, ਜਿੱਥੋਂ ਜਵਾਕ ਜੇ ਬਾਹਲੇ ਨਿਕਲੇ ਸੀ। ਬਸ ਪਰ ਲੈ ਇਸੇ ਪਾਸੇ ਖੋਲ ਲਾ ਪਈ, ਇੱਧਰ ਹੀ ਬਹਿ ਜੀ, ਕੋਈ ਨਹੀਂ।
ਹੂੰ ਹੂੰ ਇਹ ਆ ਟੱਕੀ ਕਹਿੰਦੀ ਖੁੱਲਦੀ, ਕਹਿੰਦਾ ਇਸ ਪਾਸੇ ਗਾਉਂ ਲੈ ਬਈ, ਇਸ ਪਾਸੇ ਬਈ ਮਹਾਂ ਇਸ ਪਾਸੇ।
ਆਪਾਂ ਹੁਣ ਬਾਹਰ ਨਹੀਂ ਨਿਕਲਦੇ, ਆਪਾਂ ਲਾ
ਨਾ ਡੈਡੀ।
ਡੈਡੀ ਦੀ
ਡੈਡੀ
ਹਾਂ।
ਹੂੰ।
ਆ ਵੀ
ਦੇ ਦੇ ਦਿਓ। ਆ ਲੋਹੜੀ ਲੈ ਜਾਓ ਭਾਈ, ਲੋਹੜੀ ਲੈ ਲਓ ਭਾਈ, ਲੋਹੜੀ। ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ।
ਚੱਲਾਂਗੇ ਭਾਈ।
ਪੜਤਾ ਦੀ ਗਲੀ ਚ।
ਹਾਂ।
ਉੱਥੇ ਉੱਥੇ ਵੀ ਦੇਈ ਜਾਵਾਂਗੇ।
ਚੱਲ ਗਏ ਫਿਰ ਹੁਣ ਆਪਾਂ ਵਾਪਸ।
ਹਾਂ ਹਾਂ, ਚੱਲ। ਆ ਗਿਆ ਵੀ, ਆ ਆ ਆ।
ਹੈਂ?
ਆ ਗਿਆ ਮੈਂ ਮਗਰੀ। ਬਸ ਹੁਣ ਇੱਧਰ ਤਾਂ ਹੋਣੀ ਨਹੀਂ, ਇੱਧਰ ਆ ਗਲੀ ਨਿਕਾਲ ਚੱਲਾਂਗੇ ਵਿਚਾਲੜੀ। ਵੰਡੇ ਗਏ ਭਾਈ, ਅਸੀਂ ਤਾਂ ਵੰਡ ਤੇ।
ਅਸੀਂ ਤੇਰੇ ਆਈਆਂ।
ਲਾ ਲਾ ਲਾ।
ਆ ਕੀ ਸਿਸਟਮ ਆ ਬਾਈ ਆਪਦੀ ਗਲੀ ਚ ਆ ਕੇ।
ਹਾਂ।
ਗੱਡੀ ਉਹ ਜਮਾਂ ਨਾਲ ਲਾਈ ਖੜਾ ਆਪਣੇ।
ਚੱਲ ਕੋਈ ਨਹੀਂ, ਇੱਧਰ ਪੂਰੀ ਘੁਮਾ ਕੇ ਇੱਧਰ ਟਪਾ ਲਈ। ਇਹ ਉਲਟ ਕੰਮ ਹੋ ਗਿਆ ਹੁਣ, ਇੱਥੇ ਬੁੜੀਆਂ ਰੋੜੀਆਂ ਪਾਉਣ ਲੱਗ ਗਈਆਂ ਵਿੱਚ ਲੱਡੂਆਂ ਦੇ।
ਮੈਨੂੰ ਪਤਾ ਸੀ ਅੱਜ ਮੈਂ ਰੋਟੀ ਖਾਧੀ ਨਹੀਂ।
ਅੱਛਾ।
ਵਾਹ ਹਾਂ।
ਰੋਟੀ ਪਕੌੜੀਆਂ ਚੱਲਣੀਆਂ।
ਹਾਂ।
ਚਲੋ। ਏ ਉਹ ਕੋਈ ਨਹੀਂ, ਆਈ ਕਰਦਾ ਹੁੰਦਾ ਭਾਈ। ਚਲੋ ਵੀ ਓਏ, ਹੈਲੋ, ਮਾੜੀ ਮਾੜੀ ਬੈਕ ਹਟਾ ਲਓ, ਗੱਡੀ ਨਾਲ ਲਾਈ ਖੜੇ ਹੋ ਜਾਓ। ਹੋ ਜਾਓ ਭਾਈ, ਨੇੜੇ ਹੋ ਜਾਓ ਤੁਸੀਂ ਤੇ।
ਬੁੜੀਆਂ ਚੱਕ ਕੇ ਪਰੇ ਹੋ ਗਏ ਤਾਂ ਪਤਾ। ਉਹ ਮਿਲ ਲਓ ਭਾਈ, ਵੰਡ ਤਾਂ ਲਈ।
ਪਿੱਛੇ ਪਿੱਛੇ ਉਹ ਖੜੇ ਨੇ ਦੋ ਜਣੇ ਨੇ।
ਉਹ ਸੇਖ ਖੜਾ ਹੈ।
ਅੱਛਾ।
ਕੀ ਹੋ ਗਿਆ?
ਬਾਲੇ ਕਹਿੰਦੇ ਹੁਣ ਸਾਨੂੰ ਵੰਡਣੀ ਨਹੀਂ ਦਿੰਦੇ, ਪਹਿਲੇ ਵੰਡ ਦਿੰਦੇ ਤੁਸੀਂ।
ਮੈਂ ਤਾਂ ਇਹਨਾਂ ਪੰਜੀ ਮੈਂ ਹੁਣ ਨਾ ਦੋ ਚੱਲੇ ਹੁਣ ਤੂੰ ਚਲਾ।
ਉਹੀ ਗੱਲ ਆ ਪਾਲੇ ਮੈਂ ਕਿਹਾ ਘਰ ਘਰਾਂ ਕੋਲੇ ਆ ਕੇ ਇਹਨਾਂ ਨੂੰ ਮੌਕਾ ਜਿਹਾ ਮਿਲਣਾ ਸੀ,
ਹਾਂ।
ਉਲਟ ਹੋ ਗਿਆ ਕੰਮ।
ਆ ਜਾਓ ਭਾਈ, ਚੱਲ ਵੀ।
ਹੂੰ, ਚੱਕੋ ਗਏ।
ਗੇਅਰ ਵੀ ਲਾ।
ਔਰ ਇੱਥੇ ਵੱਲ ਵੀ ਨਹੀਂ ਲਾਇਆ ਯਾਰ, ਨਹੀਂ ਉਹ ਹੋ ਜਾਂਦਾ।
ਚੱਲ ਇਸੇ ਕਰਕੇ ਅਸੀਂ ਗੱਡੀ ਪਿੱਛੇ ਖੜਾਉਨੇ ਆ ਪਹਿਲਾਂ, ਲਾਈਟਾਂ 'ਚ ਦਿਸੀ ਜਾਂਦਾ ਬੰਦਾ।
ਚੱਲ ਪਹਿਲਾਂ ਉਹ।
ਆ ਇਹਨਾਂ ਨੂੰ ਕਹਿੰਦਾ ਸੀ ਵੰਡ ਦੇ ਸਾਨੂੰ ਕਹਿੰਦਾ ਸੀ।
ਐਡਾ ਵੱਡਾ ਗੇਅਰ।
ਹਾਂ।
ਚੱਲ ਮਾਰ ਚੱਲ। ਹੋਰ ਭਾਈ?
ਹੋਰ ਲੱਖੇ?
ਠੀਕ ਹੈ ਜੀ।
ਲਓ ਜੀ।
ਲੈ ਬਈ।
ਬਹੁਤ ਆ ਭਾਈ, ਬਹੁਤ ਆ, ਬਹੁਤ ਆ। ਐਸੇ ਜੀ ਬਾਤ ਚੱਲੀ ਜਾਂਦਾ ਬਸ।
ਇੱਥੇ ਦਾ ਸਾਰਿਆਂ ਨੂੰ ਲੋਹੜੀ ਦੀਆਂ ਵਧਾਈਆਂ।
ਪਹਿਲਾਂ ਬਰੀਕ ਨਾਲ ਟੈਗਰ ਕੇ।
ਹੋਰ ਭਾਈ?
ਹਾਂ ਹਾਂ, ਵਧੀਆ ਬਾਈ। ਕਹਿੰਦਾ ਹੁਣ ਮੇਰੀ ਭਰਜਾਈ ਆ, ਮੈਂ ਤਾਂ ਇੱਥੇ ਰੋਕੂੰਗਾ।
ਲੈ ਲੱਖੇ ਰੇੜੂਆਂ ਦੇ ਮਾਂ ਆ ਦੇ ਦੇ ਇਹਦੇ ਚ।
ਬਸ ਭਾਈ, ਬਸ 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 ਬਸ।
ਬਸ।
ਆ ਲੈ ਭਾਈ, ਲੱਡੂ ਆ ਗਏ।
ਹਾਂ, ਆ ਗਏ ਬਈ।
ਆ ਗਏ, ਆ ਗਏ ਵੀਰਾ ਵੀਰਾ
ਵੀਰਾ ਬਠਿੰਡੇ ਮੁੰਡੇ ਦੀ ਲੋਹੜੀ ਹੈਗੀ। ਹੋਰ
ਮੜੇ ਹੋਇਆ ਕਰ ਬਾਰੇ ਕੋਈ ਨਾ।
ਅਸੀਂ ਤਾਂ ਗੱਲਾਂ ਕਰੀ ਜਾਂਦੇ।
ਹੂੰ। ਲੈ ਇਹਨਾਂ ਦੀ ਬਣਾਈ ਇੱਕ ਇੱਥੋਂ ਮਾੜੀ ਜੀ ਵੀਡੀਓ ਜੀ, ਸਾ- ਸਾਰੇ ਪਿੰਡ ਦੀ ਆ ਗਈ।
ਇਹ ਹਿਸਾਬ ਤਾਂ ਆਉਂਦੀ ਨਹੀਂ ਯਾਰ।
ਕੋਈ ਨਹੀਂ, ਬਣਾ ਲਓ, ਕੋਈ ਗੱਲ ਨਹੀਂ, ਵੀਡੀਓ ਦਾ ਕੋਈ ਗੱਲ ਨਹੀਂ।
ਬੱਠਲ ਜਾਊਗੀ।
ਵਧੀਆ ਵਧੀਆ ਭਾਈ, ਸਾਰਿਆਂ ਨੂੰ ਇਹ ਜਿਹਾ ਰੱਬ ਪਰਮਾਤਮਾ ਦੇ। ਹਾਂ, ਸਹੀ ਗੱਲ ਹੈ। ਵੀ ਤਾਂ ਆਈ ਪਿਆ ਲਾਈਟਾਂ ਲਾਈਆਂ ਹੋਈਆਂ ਨੇ ਤਾਂ ਸਾਹਮਣੇ ਵਾਲੀ ਝਾੜ। ਗਾਹ ਨੂੰ ਬਥੇਰੋ ਕੀ ਹੈ ਇਹ ਟਕੋਰੀ ਤੇਰੀ ਮੇਰੇ ਕੋ ਬਾਹਰ ਕੇ ਵੱਡੀ ਸਾਰੀ ਤੂੰ ਹੀ ਪਾਵਾਂਗੇ।
ਮੀਂਹ ਆ ਕਿਵੇਂ ਪਈ ਜਾਂਦਾ ਓਏ।
ਗੁਰਪ੍ਰਤਾਪ, ਇਹਦੀ ਵੰਡੀ ਸੀ ਮੁੰਡੇ ਦੀ ਲੋਹੜੀ, ਹਨਾ ਵੀ?
ਹਾਂਜੀ, ਜਗਦਾ ਓਏ, ਜਗਦਾ ਪਿਆ ਕਾਕੀ ਜਾਂਦਾ। ਦੇਖੋ ਤੇਰੇ ਤਾਇਆ ਗੱਲਾਂ ਬਾਤਾਂ ਕਰਦਾ।
ਲਓ ਜੀ, ਇਹਦੀ ਵੀਡੀਓ ਵੀ ਬਣਾਤੀ। ਉਈ ਆ ਝਾਕਦਾ ਕਿਵੇਂ ਆ?
ਆਈ ਹੈ ਨਿਗਾਹ ਨਹੀਂ ਪੜਦਾ ਕਿਹੜਾ ਜਮਾ ਨਹੀਂ ਉਹ ਕਰਦਾ।
ਲਓ ਜੀ, ਇਹ ਆ ਗਈ ਘਰ ਦੀ ਲੋਹੜੀ।
ਸਾਰੇ ਪਿੰਡ ਤੋਂ ਉੱਤੋਂ ਦੇ ਕਿਹੜਾ ਦੇ ਲੈ ਆ ਖਾਈ ਚੱਲ, ਤੈਨੂੰ ਥਾਲ ਦੇ ਚੱਲ। ਮੈਂ ਚੱਕ ਲਾਂਗਾ।